ਜੈਨਿਥ ਟੈਕਨੋਸੋਫਟ ਕੰਪਿਊਟਰ ਸੈਂਟਰ, ਸ਼ੋਰੀ ਸ਼ਾਹ ਦੀ ਮੰਡੀ ਧਾਰੀਵਾਲ, ਜਿੱਥੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਨੇ ਬੱਚਿਆਂ ਨੂੰ ਕੋਰਸ ਪੂਰਾ ਹੋਣ ਤੇ ਸਰਟੀਫਿਕੇਟ ਅਤੇ ਮੋਮੈਂਟੋ ਦਿੱਤੇ। ਜਿੱਥੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਸਕੂਲ ਦੇ ਸਟਾਫ ਤੇ ਡਾਇਰੈਕਟਰ ਸੁਨੰਦਨ ਸ਼ਰਮਾ ਵੱਲੋਂ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਨੂੰ ਫੁੱਲਾਂ ਦਾ ਬੁੱਕਾ ਭੇਂਟ ਕਰਕੇ ਉਹਨਾਂ ਦਾ ਸੈਂਟਰ ਵਿੱਚ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਡਾਇਰੈਕਟਰ ਸੁਨੰਦਨ ਸ਼ਰਮਾ ਨੇ ਦੱਸਿਆ ਕਿ ਸਾਡੇ ਸੈਂਟਰ ਜੈਨਿਥ ਟੈਕਨੋਸੋਫਟ ਕੰਪਿਊਟਰ ਸੈਂਟਰ, ਸ਼ੋਰੀ ਸ਼ਾਹ ਦੀ ਮੰਡੀ ਧਾਰੀਵਾਲ ਵਿਖੇ ਗਰੀਬ ਲੋੜਵੰਦ ਬੱਚਿਆਂ ਨੂੰ ਕੰਪਿਊਟਰ ਕੋਰਸ ਸਿਰਫ 200 ਰੁਪਏ ਪ੍ਰਤੀ ਮਹੀਨੇ ਵਿੱਚ ਕਰਵਾਇਆ ਜਾਂਦਾ ਹੈ। ਇਹ ਕੋਰਸ ਦਾ ਸਮਾਂ 6 ਮਹੀਨੇ ਹੁੰਦਾ ਹੈ ਅਤੇ ਕੋਰਸ ਪੂਰਾ ਹੋਣ ਤੇ ਫਸਟ, ਸੈਕਿੰਡ, ਥਰਡ ਆਉਣ ਵਾਲੇ ਬੱਚਿਆਂ ਨੂੰ ਮੋਮੈਂਟੋ ਅਤੇ ਸਰਟੀਫਿਕੇਟ ਦਿੱਤੇ ਜਾਂਦੇ ਹਨ। ਅੱਜ ਇਹ ਕੋਰਸ ਪੂਰਾ ਹੋਣ ਤੇ ਬੱਚਿਆਂ ਨੂੰ ਅਤੇ ਸਰਟੀਫਿਕੇਟ ਦਿੱਤੇ ਗਏ ਹਨ। ਉਹਨਾਂ ਦੇ ਦੱਸਿਆ ਕਿ ਇਹ ਕੋਰਸ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ ਅਤੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਜੈਨਿਥ ਟੈਕਨੋਸੋਫਟ ਕੰਪਿਊਟਰ ਸੈਂਟਰ ਇੱਕ ਬਹੁਤ ਹੀ ਵਧੀਆ ਸੈਂਟਰ ਹੈ ਅਤੇ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ। ਉਹਨਾਂ ਨੇ ਦੱਸਿਆ ਕਿ 25 ਲੜਕੀਆਂ ਨੂੰ ਸਿਰਫ 200 ਰੁਪਏ ਪ੍ਰਤੀ ਮਹੀਨੇ ਵਿੱਚ ਇਹ ਕੋਰਸ ਕਰਵਾਇਆ ਜਾਂਦਾ ਹੈ। ਇੱਥੋਂ ਦਾ ਸਟਾਫ ਬਹੁਤ ਵਧੀਆ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਤੁਸੀਂ ਵੀ ਆਪਣੇ ਸੁਨਹਿਰੀ ਭਵਿੱਖ ਵਾਸਤੇ ਇਸ ਸੈਂਟਰ ਵਿੱਚ ਆਓ ਅਤੇ 200 ਰੁਪਏ ਪ੍ਰਤੀ ਮਹੀਨੇ ਵਿੱਚ ਇਹ ਕੋਰਸ ਕਰੋ। ਇਹ ਕੋਰਸ ਸਿਰਫ ਲੜਕੀਆਂ ਵਾਸਤੇ ਹੈ। ਜੈਨਿਥ ਟੈਕਨੋਸੋਫਟ ਕੰਪਿਊਟਰ ਸੈਂਟਰ, ਸ਼ੋਰੀ ਸ਼ਾਹ ਦੀ ਮੰਡੀ, ਧਾਰੀਵਾਲ।
ਮੈਨੂੰ ਬੜੀ ਖੁਸ਼ੀ ਹੋਈ ਹੈ ਤੇ ਅੱਜ ਸੁਨੰਦਨ ਸਰ ਨੇ ਮੈਨੂੰ ਬੁਲਾਇਆ, ਮੈਂ ਇਹਨਾਂ ਨੂੰ ਮਿਲਿਆ, ਇਹਨਾਂ ਦਾ ਸਟਾਫ ਬਹੁਤ ਅੱਛਾ ਤੇ ਇੱਥੇ ਟੀਚਰਸ ਵੀ ਬੜੇ ਅੱਛੇ ਨੇ ਤੇ ਸਾਡੇ ਧਾਰੀਵਾਲ ਦੇ ਵਿੱਚ ਜੈਨਿਥ ਕੰਪਿਊਟਰ ਸੈਂਟਰ ਜਿਹੜਾ ਵਾ, ਬੜਾ ਨਾਮ ਆ। ਮੈਂ ਤੇ ਸਾਰਿਆਂ ਨੂੰ ਇਹੀ ਕਹਾਂਗਾ ਵੀ ਜਿਹੜੇ ਵੀ ਬੱਚੇ ਕੰਪਿਊਟਰ ਸਿੱਖਣਾ ਚਾਹੁੰਦੇ ਆ, ਇੱਥੇ ਆਉਣ, ਕਿਉਂਕਿ ਇਹ ਬੱਸ ਸਟੈਂਡ ਦੇ ਨਜ਼ਦੀਕ ਹੈ ਤੇ ਇਹਨਾਂ ਦਾ ਸਟਾਫ ਬਹੁਤ ਅੱਛਾ। ਸੁਨੰਦਨ ਸ਼ਰਮਾ ਜੀ ਬਹੁਤ ਵਧੀਆ ਐਜੂਕੇਸ਼ਨ ਦਿੰਦੇ ਨੇ ਬੱਚਿਆਂ ਨੂੰ ਤੇ ਮੈਂ ਕਾਫੀ ਦੇਖਿਆ, ਬੱਚੇ ਇੱਥੋਂ ਸਿੱਖ ਕੇ ਕਈ ਨੌਕਰੀਆਂ ਕਰ ਰਹੇ ਨੇ, ਇੱਥੋਂ ਤੱਕ ਕਿ ਮੇਰੀ ਨਗਰ ਕਮੇਟੀ ਵੀ ਬੱਚੇ ਲੱਗੇ ਦੇ ਨੇ, ਇੱਥੋਂ ਸਿੱਖ ਕੇ ਗਏ ਨੇ। ਤੇ ਮੈਂ ਸਾਰਿਆਂ ਦੇ ਅੱਗੇ ਵੀ ਕਹਾਂਗਾ ਵੀ ਬਹੁਤ ਸਾਡੇ ਧਾਰੀਵਾਲ ਦਾ ਬਹੁਤ ਵਧੀਆ ਇੰਸਟੀਚਿਊਟ ਆ ਤੇ ਇੱਥੇ ਹੀ ਸਾਰਿਆਂ ਨੂੰ, ਮੈਂ ਬੜਾ ਖੁਸ਼ ਹੋਇਆ ਇੱਥੇ ਆ ਕੇ, ਮੈਂ ਬੱਚਿਆਂ ਨੂੰ ਮਿਲਿਆ, ਬੱਚਿਆਂ ਨੂੰ ਬੜੀ ਅੱਛੀ ਐਜੂਕੇਸ਼ਨ ਮਿਲੀ ਇੱਥੋਂ ਦੀ ਤੇ ਕਾਫੀ ਅੱਛੇ ਮਾਰਕਸ ਲਏ। ਅੱਜ ਉਹਨਾਂ ਨੂੰ ਪ੍ਰਾਈਜ਼ ਵੀ ਵੰਡੇ ਆ ਤੇ ਮੇਰਾ ਬੜਾ ਮਨ ਖੁਸ਼ ਹੋਇਆ। ਮੈਂ ਸਾਰੇ ਪੇਰੈਂਟਸ ਨੂੰ ਵੀ ਕਹਾਂਗਾ ਵੀ ਜੋ ਸਾਡੇ ਧਾਰੀਵਾਲ ਦੇ ਵਿੱਚ ਇੰਸਟੀਚਿਊਟ ਆ, ਬਹੁਤ ਵਧੀਆ ਇੰਸਟੀਚਿਊਟ ਆ ਤੇ ਇੱਥੇ ਆਓ। ਤੇ
ਮੈਂ ਜ਼ੈਨਿਥ ਟੈਕਨੋਸੌਫਟ ਦਾ ਡਾਇਰੈਕਟਰ ਸੁਨੰਦਨ ਸ਼ਰਮਾ। ਅੱਜ ਇੱਕ ਕੋਰਸ ਜਿਹੜਾ SOSBA ਦੀ ਮਦਦ ਦੇ ਨਾਲ, SOSBA ਉਹ NGO ਆ ਜਿਹੜੀ ਸਰਕਾਰ ਕੋਲੋਂ ਗ੍ਰਾਂਟ ਲੈ ਕੇ ਤੇ ਛੋਟੀਆਂ ਛੋਟੀਆਂ NGOs ਨੂੰ ਡਿਸਟ੍ਰੀਬਿਊਟ ਕਰਕੇ ਤੇ ਗਰੀਬ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਡਿਸਟ੍ਰੀਬਿਊਟ ਕਰਦੀ ਹੈ ਪੈਸਾ, ਤੇ ਸਾਡੇ ਉੱਤੇ ਇੰਸਟਰਕਸ਼ਨ ਹੁੰਦੀ ਹੈ ਕਿ ਬੱਚਿਆਂ ਤੋਂ ਸਿਰਫ 200 ਰੁਪਇਆ ਲੈ ਕੇ ਤੁਸੀਂ 25 ਲੜਕੀਆਂ ਨੂੰ, ਗਰੀਬ ਲੜਕੀਆਂ ਨੂੰ ਕੰਪਿਊਟਰ ਕਰਵਾਉਣਾ, ਜਿਹਦਾ ਅੱਜ ਸਰਟੀਫਿਕੇਟ ਡਿਸਟ੍ਰੀਬਿਊਸ਼ਨ ਸੈਰੇਮਨੀ ਕੀਤੀ ਗਈ, ਜਿਹਦੇ ਵਿੱਚ ਸਾਡੇ ਪ੍ਰਧਾਨ ਜੀ ਸ਼੍ਰੀ ਅਸ਼ਵਨੀ ਦੁੱਗਲ ਜੀ ਨੇ ਸ਼ਿਰਕਤ ਕੀਤੀ। ਬਹੁਤ ਬਹੁਤ ਧੰਨਵਾਦ ਕਰਦਾ ਕਿ ਅਸ਼ਵਨੀ ਜੀ ਨੇ ਇਹ ਸਾਨੂੰ ਮਾਣ ਬਖਸ਼ਿਆ ਕਿ ਜਿਹੜੇ ਗਰੀਬ ਬੱਚੇ, ਗਰੀਬ ਪਰਿਵਾਰ ਵਾਲੇ ਬੱਚੇ ਆ, ਜਿਹੜੇ ਸਾਡੇ ਕੰਪਿਊਟਰ ਦੇ ਵਿੱਚ ਹੈਵੀ ਫੀਸ ਨਹੀਂ ਦੇ ਸਕਦੇ, ਸਰਕਾਰ ਦੀ ਮਦਦ ਦੇ ਨਾਲ 25 ਬੱਚਿਆਂ ਨੂੰ ਜਿਹੜਾ ਕੋਰਸ ਕਰਵਾਇਆ ਜਾਂਦਾ ਵਾ, ਇਹ ਧਾਰੀਵਾਲ ਵਾਸਤੇ ਬਹੁਤ ਹੀ ਵਧੀਆ ਵਾ। ਨਾਲ ਹੀ ਇਹ ਕੋਰਸ ਦੁਬਾਰਾ ਨਵੇਂ ਬੈਚ ਲਈ ਸਟਾਰਟ ਹੋ ਗਿਆ, 25 ਬੱਚਿਆਂ ਦੀ ਫਿਰ ਐਡਮਿਸ਼ਨ ਲਈ ਜਾਏਗੀ। ਮੇਰਾ ਸਿਰਫ ਇੱਕ ਬੇਨਤੀ ਹੈ ਕਿ ਉਹ ਬੱਚੇ ਇਹਦੇ ਵਿੱਚ ਐਡਮਿਸ਼ਨ ਲੈਣ ਜਿਹੜੇ ਬੱਚੇ ਐਕਚੁਅਲੀ ਕਰਨਾ ਚਾਹੁੰਦੇ ਨੇ। ਐਕਚੁਅਲੀ ਬੱਚੇ ਕੁਝ ਕੀ ਕਰਦੇ ਨੇ ਕਿ ਐਡਮਿਸ਼ਨ ਲੈ ਲੈਂਦੇ ਆ, ਫਿਰ ਉਹਨਾਂ ਨੂੰ ਕੱਢਣਾ ਪੈਂਦਾ ਕਿਉਂਕਿ ਰੈਗੂਲਰ ਆ ਨਹੀਂ ਪਾਉਂਦੇ। ਤਾਂ ਮੈਂ ਇਹ ਚਾਹੁੰਦਾ ਕਿ ਜੇ ਸਰਕਾਰ ਦਾ ਕੋਈ ਉਪਰਾਲਾ ਹੈਗਾ ਗਰੀਬ ਬੱਚਿਆਂ ਵਾਸਤੇ, ਤੇ ਉਹਦਾ ਲਾਹੇਵੰਦ ਆਪਾਂ ਇਸ ਚੀਜ਼ ਦਾ ਫਾਇਦਾ ਲੈ ਸਕੀਏ। ਇਹ 6 ਮਹੀਨੇ ਦਾ ਕੋਰਸ ਹੈ। ਕੋਸ਼ਿਸ਼ ਕਰ ਰਹੇ ਹਾਂ ਸਰਕਾਰ ਦੇ ਉੱਤੇ ਪ੍ਰੈਸ਼ਰ ਕ੍ਰੀਏਟ ਕਰਨ ਦੀ ਕਿ ਇਹਨੂੰ ਸਾਲ 'ਚ ਕਨਵਰਟ ਕੀਤਾ ਜਾਵੇ।
25 ਬੱਚਿਆਂ ਨੂੰ ਲੜਕੀਆਂ ਵਾਸਤੇ ਕਿ ਲੜਕਿਆਂ ਵਾਸਤੇ?
ਸਿਰਫ ਲੜਕੀਆਂ ਵਾਸਤੇ, ਜਿਹੜੀਆਂ ਗਰੀਬ ਬੱਚੀਆਂ। ਸਿਰਫ 200 ਰੁਪਇਆ ਪਰ ਮੰਥ। ਪਹਿਲਾਂ 150 ਸੀ, ਹੁਣ ਸਰਕਾਰ ਨੇ ਵਧਾ ਕੇ 200 ਰੁਪਇਆ ਕਰ ਦਿੱਤਾ। ਇਹ ਸ਼ੋਰੀ ਸ਼ਾਹ ਦੀ ਮੰਡੀ, ਧਾਰੀਵਾਲ, ਨਵੇਂ ਬੱਸ ਸਟੈਂਡ ਦੇ ਲਾਗੇ।
JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।